ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਬੜੇ ਖੂਬਸੂਰਤ ਜਿਹੇ ਸੂਟ ਤੇ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਲੈ ਕੇ ਆਏ ਹਾਂ। ਲਓ, ਪਹਿਲਾ ਸੂਟ ਬਹੁਤ ਪਿਆਰਾ ਸੂਟ ਹੈ ਜੀ। ਪਹਿਲਾਂ ਇਹ ਆਪਾਂ ਕੈਮਰਿਕ ਕਾਟਨ ਤੇ ਦਿੱਤਾ ਸੀ, ਅੱਜ ਇਹ ਸੂਟ ਤੁਹਾਨੂੰ ਮਲ ਚੰਦੇਰੀ, ਜਿਹਨੂੰ ਮਲ ਕਾਟਨ ਵੀ ਕਹਿ ਦਿੰਦੇ ਆ, ਮੇਰੇ ਹਿਸਾਬ ਨਾਲ ਉਹੀ ਕੱਪੜਾ ਹੈਗਾ ਇਹ, ਜਿਹਨੂੰ ਆਪਾਂ ਨਾ ਅੱਜ ਕੱਲ ਮਲ ਕਾਟਨ ਨਹੀਂ ਚੱਲੀ ਹੋਈ, ਉਹੀ ਹੈ ਮਲ ਕਾਟਨ। ਠੀਕ ਹੈ ਜੀ, ਮਲ ਕਾਟਨ ਦੇ ਉੱਪਰ ਬਣਿਆ ਹੋਇਆ ਸੂਟ ਹੈ ਇਹ। ਬਹੁਤ ਪਿਆਰਾ ਜਿਹਾ ਸੂਟ ਹੈ, ਵਰਕ ਹੋਇਆ ਹੋਇਆ ਸਾਰੇ। ਆ ਪੈਨਲ ਦੇਖ ਲਓ ਤੁਸੀਂ। ਲੈਂਥ ਹੈ ਜਿਹੜੀ ਪੈਨਲ ਦੀ, ਉਹ ਤੁਹਾਨੂੰ ਚਾਲੀ ਮਿਲੂਗੀ। ਮੈਂ ਤੁਹਾਨੂੰ ਦੱਸ ਦਿੰਨੀ ਆ, ਲੈਂਥ ਪੈਨਲ ਦੀ ਚਾਲੀ ਮਿਲੂਗੀ। ਘੇਰਾ ਦੱਸ ਦਿੰਨੀ ਆ। ਲਓ ਜੀ, ਘੇਰਾ ਹੈਗਾ ਇਹਦਾ ਅ ਸਾਢੇ ਕੁ ਪੱਚੀ ਹੈ, ਠੀਕ ਹੈ। ਤੇ ਪਰ ਨਾ ਜੇ ਇੱਥੋਂ ਤੱਕ ਦੱਸਿਆ ਮੈਂ ਤੁਹਾਨੂੰ ਚਾਲੀ ਵਰਕ ਤੱਕ, ਠੀਕ ਹੈ, ਪਰ ਤੁਸੀਂ ਇਹਨੂੰ ਥੋੜਾ ਜਿਹਾ ਵਧਾ ਵੀ ਸਕਦੇ ਹੋ। ਇੱਥੇ ਲੇਸ ਵਗੈਰਾ ਲਾ ਕੇ ਨਾ ਇੱਕ ਡੇਢ ਇੰਚ ਤੱਕ ਤੁਹਾਨੂੰ ਤੁਸੀਂ ਹੋਰ ਵਧਾ ਸਕਦੇ ਹੋ ਇਹਨੂੰ, ਤੇ ਬਾਕੀ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਉੱਪਰੋਂ ਥੋੜਾ ਬਹੁਤਾ ਮੋਢਿਆਂ ਤੋਂ ਆਪਾਂ ਐ ਛੱਡ ਵੀ ਦਿੰਨੇ ਹੁੰਦੇ, ਕਿਉਂਕਿ ਗਲਾ ਤਾਂ ਇਹਦਾ ਤੁਸੀਂ ਵਿੱਚੋਂ ਵੀ ਕੱਢ ਸਕਦੇ ਹੋ ਨਾ। ਵੈਸੇ ਤਾਂ ਇਹ ਮੋਢਿਆਂ ਤੇ ਜਾਊਗਾ ਇਹ, ਠੀਕ ਹੈ, ਗਲਾ ਤੁਹਾਡਾ ਇੱਥੋਂ ਨਿਕਲੂਗਾ। ਅਗਰ ਤੁਸੀਂ ਮੋਢਿਆਂ ਤੋਂ ਥੋੜਾ ਛੱਡ ਵੀ ਦਿੰਦੇ ਹੋ ਤਾਂ ਤੁਹਾਡੀ ਲੈਂਥ ਹੈ ਜਿਹੜੀ ਇਹਦੀ ਲੰਬੀ ਹੋ ਜਾਊਗੀ, ਠੀਕ ਹੈ ਜੀ। ਫਿਰ ਤੁਸੀਂ ਵਧਾ ਸਕਦੇ ਹੋ, ਤਿੰਨ ਚਾਰ ਇੰਚ ਵਧਾ ਸਕਦੇ ਹੋ। ਤੇ ਮਲ ਕਾਟਨ ਦੇ ਵਿੱਚ ਸ਼ਰਟ ਹੈ ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਆ ਲਓ, ਠੀਕ ਹੈ। ਇਹ ਮੋਢੇ ਤੇ ਆਊਗਾ, ਆਹ ਤੁਹਾਡੇ ਫਰੰਟ ਤੇ ਆਊਗਾ ਇਦਾਂ ਕਰਕੇ। ਤੇ ਨੈਕਸਟ ਦੇਖੋ ਜੀ, ਮਲ ਕਾਟਨ ਦੇ ਵਿੱਚ ਸ਼ਰਟ ਮਿਲੂਗੀ ਤੇ ਮਸਲੀਨ ਦੇ ਵਿੱਚ ਤੁਹਾਨੂੰ ਸਲਵਾਰ ਮਿਲੂਗੀ। ਬੜੀ ਸੋਹਣੀ ਮਸਲੀਨ ਹੈ, ਸ਼ਾਈਨ ਕਰਦਾ। ਦੇਖੋ ਸਹੀ ਤੁਸੀਂ ਨੇੜੇ ਕਰਕੇ ਸਟੱਫ, ਤੁਹਾਨੂੰ ਪਤਾ ਲੱਗ ਜਾਊਗਾ। ਇਹ ਨਾ ਪਤਾ ਨਹੀਂ ਕਿੱਦਾਂ ਦੀ ਮਸਲੀਨ ਜੀ ਹੈਗੀ ਹੈ ਇਹ, ਹੈ ਤਾਂ ਮਸਲੀਨ ਹੀ ਹੈ ਕੱਪੜਾ ਤਾਂ, ਸ਼ਾਈਨ ਕਰਦਾ ਕਾਫੀ ਜ਼ਿਆਦਾ, ਹੂੰ ਚਮਕਦਾ ਬਹੁਤ ਹੈ।
ਚਮਕਦੀ ਹੈ ਤੇ ਚਮਕ ਹੈ।
ਤੇ ਲਓ ਜੀ, ਇਹ ਹੈਗਾ ਇਹਦਾ ਸਲਵਾਰ ਦਾ ਵਰਕ ਆ ਲਓ, ਇਹ ਤੁਹਾਨੂੰ ਸਲਵਾਰ ਤੇ ਵਰਕ ਮਿਲੂਗਾ। ਬਹੁਤ ਸੋਹਣਾ ਜਿਹਾ ਕਲਰ ਹੈਗਾ, ਗਰਮੀ ਦੇ ਹਿਸਾਬ ਦੇ ਨਾਲ ਨਾ ਬੜਾ ਹੀ ਜ਼ਿਆਦਾ ਸੂਦਿੰਗ ਜਿਹਾ ਕਲਰ ਹੈਗਾ। ਲਓ ਜੀ, ਤੇ ਦੁਪੱਟਾ ਦੇਖ ਲਓ, ਵਾਹਿਗੁਰੂ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ। ਇਸ ਤਰ੍ਹਾਂ ਦੀ ਇਹਦੇ ਪੱਲੇ ਤੇ ਟਾਈ ਡਾਈ ਹੋਈ ਹੋਈ ਹੈ। ਆ ਲਓ, ਫਿਰ ਇਹਦੇ ਆ ਸੈਂਟਰ ਦੇ ਵਿੱਚ ਹੈ ਇਸ ਤਰ੍ਹਾਂ, ਤੇ ਉਸ ਤੋਂ ਬਾਅਦ ਇਹਦੇ ਦੂਜੇ ਪੱਲੇ ਤੇ, ਠੀਕ ਹੈ।
ਕਲਰ ਸਹੀ ਹੈ।
ਕਲਰ ਸਹੀ ਆ ਰਿਹਾ ਤੇ ਫੋਰ ਸਾਈਡ ਇਹਦੇ ਵਾਈਟ ਕਲਰ ਦੀ ਇਹ ਵਾਲੀ ਤੁਹਾਨੂੰ ਪਿਆਰੀ ਜੀ ਲੇਸ ਮਿਲੂਗੀ, ਠੀਕ ਹੈ ਜੀ। ਤੇ ਜਿਹੜਾ ਦੁਪੱਟਾ ਹੈਗਾ ਉਹ ਵੀ ਮਲ ਕਾਟਨ ਦੇ ਵਿੱਚ ਹੀ ਦੁਪੱਟਾ ਮਿਲੂਗਾ, ਠੀਕ ਹੈ। ਥੋੜਾ ਜਿਹਾ ਸ਼ਾਈਨ ਕਰਦਾ, ਇਹਨੂੰ ਮਲ ਚੰਦੇਰੀ ਵੀ ਕਹਿ ਦਿੰਦੇ ਨੇ। ਥੋੜਾ ਜਿਹਾ ਲਸਟਰ ਹੈਗਾ ਇਹਦੇ ਵਿੱਚ, ਐ ਨਹੀਂ ਹੈ ਕਿ ਬਿਲਕੁਲ ਐਂ ਹੀ ਲੱਗੇ ਦੇਖਣ ਨੂੰ ਦੇਸੀ ਜਿਹਾ, ਲਸਟਰ ਹੈਗਾ ਥੋੜਾ ਜਿਹਾ, ਠੀਕ ਹੈ ਜੀ। ਲਓ ਜੀ, ਸਲਵਾਰ ਨਾ ਮੈਂ ਤੁਹਾਨੂੰ ਦੱਸ ਦੇਣੀ ਹੈ ਕਿ ਸਲਵਾਰ ਕਿੰਨੀ ਹੋਊਗੀ ਇਹਦੀ।
ਤਿੰਨ।
ਤੁਹਾਨੂੰ ਲਓ ਜੀ, ਤਿੰਨ ਮੀਟਰ ਦੀ ਸਲਵਾਰ ਮਿਲੂਗੀ ਤੁਹਾਨੂੰ ਇਹਦੇ ਨਾਲ, ਠੀਕ ਹੈ। ਤਿੰਨ ਮੀਟਰ ਦੀ ਸਲਵਾਰ 'ਚ ਤਾਂ ਵੈਸੇ ਹੀ ਵਾਲ ਇੰਨੇ ਪੈ ਜਾਂਦੇ ਆ ਕਿ ਲਾਈਨਿੰਗ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਹੂੰ।
ਤੇ ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ ਸਤਾਰਾਂ ਸੌ ਪਚਾਨਵੇਂ 'ਚ। ਅਗਲਾ ਸੂਟ ਦੇਖੋ, ਲਿਲਨ ਕਾਟਨ ਦੇ ਵਿੱਚ, ਬੜੀ ਸੌਫਟ ਵਾਲੀ ਲਿਲਨ ਕਾਟਨ ਆ, ਉਹ ਨਹੀਂ ਆ ਕਿ ਖਾਂਦੀ ਜੀ, ਕੱਪੜਾ ਖਾਂਦਾ ਜਾਂ ਨਹੀਂ ਹੈਗਾ, ਤੇ ਬਿਨਾਂ ਲਾਈਨਿੰਗ ਤੋਂ ਬਣ ਜਾਊਗਾ ਜੀ ਸੂਟ ਇਹ, ਠੀਕ ਹੈ। ਬਹੁਤ ਪਿਆਰਾ ਸੂਟ ਹੈ। ਲੈਂਥ ਹੈ ਜਿਹੜੀ ਉਹ ਮੈਂ ਤੁਹਾਨੂੰ ਫੇਰ ਦੱਸਦਾ ਕਿ ਲੈਂਥ ਜਿਹੜੀ ਹੈ ਉਹ ਚਾਲੀ ਮਿਲੂਗੀ, ਤੇ ਘੇਰਾ ਮੈਂ ਤੁਹਾਨੂੰ ਹੁਣੇ ਨਾਪ ਕੇ ਦੱਸਿਆ ਸੀਗਾ, ਸਾਢੇ ਪੱਚੀ ਘੇਰਾ ਹੋਊਗਾ। ਤੁਸੀਂ ਥੋੜਾ ਜਿਹਾ ਨੀਚੋਂ ਵਧਾ ਸਕਦੇ ਹੋ, ਬਿਲਕੁਲ ਨਾਲੋਂ ਕੱਟਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਥੋੜਾ ਬਹੁਤਾ ਉੱਪਰੋਂ ਛੱਡ ਕੇ ਤੁਸੀਂ ਆਪਦੀ ਲੈਂਥ ਹੈ ਜਿਹੜੀ ਉਹ ਪੂਰੀ ਕਰ ਸਕਦੇ ਹੋ, ਕਿਉਂਕਿ ਉੱਪਰ ਜਗ੍ਹਾ ਹੈਗੀ ਹੈ, ਤੁਸੀਂ ਉੱਪਰੋਂ ਥੋੜਾ ਬਹੁਤਾ ਇਹਨੂੰ ਛੱਡ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਹੈਗੀ ਹੈ ਜੀ ਫਰੰਟ ਬਾਜੂ ਦਾ, ਤੇ ਇਹ ਹੈਗਾ ਮੋਢੇ ਕੋਲ, ਠੀਕ ਹੈ। ਗਾਜਰੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪਿੰਕ ਗਾਜਰੀ ਜਿਹਾ। ਸਹੀ ਆ ਰਿਹਾ ਬੀਬੀ?
ਸਹੀ ਹੈ।
ਕਲਰ ਜਮਾ ਸਹੀ ਆ ਰਿਹਾ। ਤੇ ਸਲਵਾਰ ਫੇਰ ਇਹਦੇ ਨਾਲ ਮਿਲੂਗੀ ਮਸਲੀਨ ਦੀ, ਬੜੀ ਸੋਹਣੀ ਮਸਲੀਨ ਹੈ ਜੀ ਇਹਦੀ ਨਾ, ਇੰਨਾ ਜ਼ਿਆਦਾ ਪਿਆਰਾ ਲੱਗਦਾ ਕੱਪੜਾ ਇਹ, ਪਤਾ ਨਹੀਂ ਇਹ ਕਿੱਦਾਂ ਦੀ ਮਸਲੀਨ ਹੈ, ਬਹੁਤ ਸੋਹਣੀ ਜੀ ਹੈ। ਆ ਲਓ, ਤੇ ਮੈਂ ਤੁਹਾਨੂੰ ਨਾਪ ਕੇ ਦੱਸਦਾ ਇਹ ਕਿੰਨੀ ਕੁ ਹੋਊਗੀ ਸਲਵਾਰ।
ਉਨੀ ਹੈ।
ਇਹ ਤਾਂ ਮੈਨੂੰ ਢਾਈ ਲੱਗ ਰਹੀ ਹੈ, ਤਿੰਨ ਤਿੰਨ ਹੀ ਲੱਗਦੀ ਹੈ,
ਤਿੰਨ ਹੀ ਹੈ।
ਤਿੰਨ ਤੋਂ ਢਾਈ ਤੋਂ ਜ਼ਿਆਦਾ ਹੋਊਗੀ ਜੀ, ਤੇ ਤਿੰਨ ਤੋਂ ਥੋੜੀ ਘੱਟ ਹੋਊਗੀ, ਐਂ ਲਾ ਲਓ ਤੁਸੀਂ ਦੋ ਅੱਸੀ ਕੁ ਹੋਊਗੀ ਸਲਵਾਰ ਇਹ, ਠੀਕ ਹੈ। ਤੇ ਦੁਪੱਟਾ ਦੇਖੋ ਇਹਦਾ, ਲਿਲਨ ਕਾਟਨ ਦਾ ਸ਼ਰਟ, ਮਸਲੀਨ ਦੀ ਸਲਵਾਰ ਢਾਈ ਪਲੱਸ, ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮਿਲੂਗਾ ਜੀ ਤੁਹਾਨੂੰ ਇਹਦੇ ਨਾਲ ਮਲ ਕਾਟਨ ਦਾ, ਬਿਲਕੁਲ ਮਲ ਕਾਟਨ ਦੇ ਵਿੱਚ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ ਢਾਈ ਮੀਟਰ ਦਾ। ਆ ਲਓ ਜੀ, ਲੇਸ ਇਹਦੇ ਨਾਲ ਲੱਗੀ ਹੋਈ, ਸਿਰ ਤੇ ਟਿਕਣ ਵਾਲਾ ਤੇ ਗਰਮੀਆਂ 'ਚ ਖਾਂਦਾ ਨਹੀਂ ਹੈਗਾ, ਥੋੜਾ ਜਿਹਾ ਲਸਟਰ ਇਹਦੇ ਵਿੱਚ ਹੈਗਾ, ਠੀਕ ਹੈ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਸਤਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ।
ਕਲਰ ਬਾਹਲੇ ਜ਼ਿਆਦਾ ਸੋਹਣੇ ਆ, ਗਰਮੀਆਂ 'ਚ ਪਾਉਣ ਵਾਲੇ ਨਾ ਬਹੁਤ ਜ਼ਿਆਦਾ ਸੋਹਣੇ ਕਲਰ ਹੈ। ਸਾਰਾ ਮੈਨੂੰ ਲੱਗਦਾ ਨਾ ਖੋਲੀਏ ਆਪਾਂ, ਇਸ ਤਰ੍ਹਾਂ ਹੀ ਦੇਖ ਲਓ ਤੁਸੀਂ, ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ ਬੇਬੀ।
ਆਹੋ।
ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਮਸਲੀਨ ਦੀ, ਢਾਈ ਪਲੱਸ ਤਾਂ ਹੋਊਗੀ ਹੋਊਗੀ, ਠੀਕ ਹੈ, ਤੇ ਥੋੜੀ ਬਹੁਤੀ ਵੱਧ ਵੀ ਹੋ ਸਕਦੀ ਹੈ। ਕਲਰ ਬੜਾ ਜ਼ਿਆਦਾ ਸੋਹਣਾ, ਸਹੀ ਆ ਰਿਹਾ ਕਲਰ?
ਹੂੰ।
ਕਲਰ ਬਿਲਕੁਲ ਸਹੀ ਆ ਰਿਹਾ। ਤੇ ਇਹ ਹੋਊਗਾ ਜੀ ਇਹਦੇ ਨਾਲ ਮਲ ਕਾਟਨ ਦਾ ਦੁਪੱਟਾ, ਜਿਹੜਾ ਆਰਾਮ ਨਾਲ ਸਿਰ ਤੇ ਵੀ ਲੈ ਸਕਦੇ ਹੋ।
ਇੱਥੇ ਸਹੀ ਹੈ।
ਤੇ ਕਲਰ ਜਮਾਂ ਸਹੀ ਦਿਖ ਰਿਹਾ, ਬਹੁਤ ਪਿਆਰਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਤਾਰਾਂ ਸੌ ਪਚਾਨਵੇਂ ਰੁਪਏ। ਸਤਾਰਾਂ ਸੌ ਪਚਾਨਵੇਂ ਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਨੈਕਸਟ ਕਲਰ ਦੇਖੋ, ਪੀਚ ਕਲਰ ਦੇ ਵਿੱਚ ਲਿਲਨ ਕਾਟਨ ਦੀ ਸ਼ਰਟ ਪੀਚ ਕਲਰ 'ਚ। ਤੇ ਇਹ ਹੈਗੀ ਹੈ ਜੀ ਵਾਈਟ ਕਲਰ ਦੀ ਸਲਵਾਰ, ਉਹਦੇ ਉੱਪਰ ਤੁਹਾਨੂੰ ਮਿਲੂਗਾ ਵਰਕ, ਠੀਕ ਹੈ ਜੀ। ਤੇ ਇਹ ਹੈ ਇਹਦੇ ਨਾਲ ਦੁਪੱਟਾ, ਮਲ ਕਾਟਨ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਪੀਸ ਬਣ ਕੇ ਰੈਡੀ ਹੋਇਆ। ਤੇ ਸਤਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਪੈਣੇ। ਲਓ ਜੀ, ਇਹ ਥੋੜਾ ਜਿਹਾ ਪਿਸਤਾ ਜੀ ਟੋਨ ਤੇ ਆ ਗਿਆ ਮੈਨੂੰ ਲੱਗਦਾ।
ਹੂੰ।
ਹਾਂ ਲਓ, ਸਹੀ ਆ ਰਿਹਾ ਕਲਰ? ਕਲਰ ਲਗਭਗ ਸਹੀ ਆ ਗਿਆ ਹੋਣਾ, ਨੇੜੇ ਆ ਕੇ ਨਹੀਂ, ਦੂਰੋਂ ਸਹੀ ਆਉਂਦਾ ਹੋਊਗਾ।
ਨੇੜੇ ਆ ਕੇ
ਇਹ ਆ ਹੈਗੀ ਹੈ ਇਹਦੀ ਸਲਵਾਰ, ਆ ਲਓ,
ਇੱਥੇ ਇੱਥੇ ਸਹੀ ਹੈ।
ਠੀਕ ਹੈ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ, ਉਦਾਂ ਹੀ ਦੁਪੱਟਾ ਹੋਊਗਾ ਮਲ ਕਾਟਨ ਦਾ, ਫੋਰ ਸਾਈਡ ਲੇਸ ਹੋਊਗੀ, ਟਾਈ ਐਂਡ ਡਾਈ ਹੋਊਗੀ। ਕਾਫੀ ਪਿਆਰਾ ਸੂਟ ਹੈ, ਜਿਵੇਂ ਮਰਜ਼ੀ ਪਾਇਓ, ਧੋਇਓ, ਹੰਡਾਇਓ, ਠੀਕ ਹੈ ਜੀ। ਗਰਮੀਆਂ 'ਚ ਪਾਉਣ ਵਾਲਾ ਤੇ ਬਿਨਾਂ ਲਾਈਨਿੰਗ ਤੋਂ ਤੁਸੀਂ ਸ਼ਰਟ ਹੈ ਜਿਹੜੀ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਲਾਈਨਿੰਗ ਦੀ ਭੈਣਾਂ ਨੂੰ ਬਹੁਤ ਪ੍ਰੋਬਲਮ ਰਹਿੰਦੀ ਹੈ। ਲਓ ਜੀ, ਅਗਲੇ ਸੂਟ ਦੇਖੋ। ਇੱਕ ਸੂਟ ਨਾ ਜੀ ਮੈਂ ਤੁਹਾਨੂੰ ਅੱਜ ਦਿਖਾਉਂਗੀ ਪੇਂਟ ਵਾਲਾ, ਇਹ ਕਿਸੇ ਦਾ ਆਰਡਰ ਦਾ ਸੂਟ ਸੀਗਾ, ਇਹ ਆਪਾਂ ਕੱਲ ਨੂੰ ਭੇਜਣਾ ਹੈਗਾ ਸੂਟ। ਜਦੋਂ ਤੱਕ ਵੀਡੀਓ ਆਊਗੀ ਤੁਹਾਡੇ ਕੋਲੇ ਉਦੋਂ ਤੱਕ ਇਹ ਸੂਟ ਜਾ ਚੁੱਕਿਆ ਹੋਊਗਾ। ਤੇ ਇਹ ਹੈਗਾ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ ਜਿਹਾ ਕੱਪੜਾ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ, ਬਹੁਤ ਸੋਹਣਾ, ਸੌਫਟ ਬਹੁਤ ਹੈ। ਤੇ ਇਹਦੇ ਨਾ ਇਹ ਪੇਂਟ ਦੀ ਬੂਟੀ ਹੈ ਸਾਰੀ, ਬਰੀਕ ਬੂਟੀ, ਠੀਕ ਹੈ, ਬਹੁਤ ਪਿਆਰਾ ਲੱਗਦਾ ਸੂਟ। ਆਹ ਹੈਗਾ ਜੀ ਇਹਦਾ ਘੇਰਾ,
ਹੂੰ।
ਬਹੁਤ ਸੋਹਣਾ ਸੂਟ ਹੈ। ਤੇ ਬਾਜੂ ਦੇਖ ਲੈਂਦੇ ਆਪਾਂ ਇਹਦੀ, ਆ ਲਓ ਜੀ, ਇਹ ਹੈਗੀ ਇਹਦੀ ਬਾਜੂ, ਠੀਕ ਹੈ, ਆ ਲਓ।
ਇੱਥੇ ਕਲਰ ਸਹੀ ਹੈ।
ਤੇ ਪ੍ਰਾਈਸ ਇਹਦੀ ਹੈਗੀ ਆ ਸਾਢੇ ਬਾਰਾਂ ਸੌ। ਇਹ ਸੂਟ ਸਾਢੇ ਬਾਰਾਂ ਸੌ 'ਚ ਤੁਹਾਨੂੰ ਮਿਲ ਜੂਗਾ। ਤੁਸੀਂ ਆਰਡਰ ਪਾ ਸਕਦੇ ਹੋ ਆਪਦਾ, ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਉਹਦੇ ਅਕੋਰਡਿੰਗਲੀ ਪ੍ਰਾਈਸ ਐਡਜਸਟ ਹੋ ਜੂਗੀ। ਅਗਰ ਕੈਮਰਿਕ ਕਾਟਨ ਤੇ ਇਹੀ ਡਿਜ਼ਾਈਨ ਪਵਾਉਣਾ ਤਾਂ ਸਾਢੇ ਬਾਰਾਂ। ਕਾਫੀ ਡਿਮਾਂਡਡ ਸੂਟ ਰਿਹਾ ਇਹ, ਇਹ ਵਾਲਾ ਕਲਰ ਸਪੈਸ਼ਲੀ।
ਹੁਣ ਹੋਰ ਮੰਗਾਏ ਆ।
ਹਾਂ, ਇਹ ਆਪਾਂ ਦੁਬਾਰਾ ਤੋਂ ਮੰਗਵਾਏ ਆ। ਕੱਲ ਮੈਂ ਸ਼ਾਰਟ ਵੀਡੀਓ ਪਾਈ ਸੀ, ਮੈਂ ਤੁਹਾਨੂੰ ਥੋੜਾ ਜਿਹਾ ਦੱਸਤਾ ਸੀ ਉਹਦੇ ਵਿੱਚ। ਇਹ ਵਾਲੀ ਪਿੱਕ ਹੈ, ਇਸ ਤਰ੍ਹਾਂ ਦੇ ਸੂਟ ਨੇ ਜੀ ਇਹ। ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ ਦੁਪੱਟਾ ਇਹਦਾ, ਬਹੁਤ ਗ੍ਰੇਸਫੁਲ ਹੈ। ਤੇ ਸੂਟ ਆਪਣੇ ਕੋਲੇ ਇਹ ਵਾਲੇ ਦੋ ਹੀ ਹੈ ਬਸ। ਇਹ ਆ ਲਓ, ਆ ਹੈਗਾ ਇਹਦਾ ਘੇਰਾ, ਘੇਰੇ ਤੇ ਵਰਕ ਸੋਹਣਾ ਜਿਹਾ ਵਰਕ ਹੈ ਘੇਰੇ ਤੇ। ਘੇਰਾ ਨਾਪ ਦੇਣੀ ਆ, ਘੇਰਾ ਤੁਹਾਨੂੰ ਮਿਲ ਜੂਗਾ ਜੀ। ਇਹ ਸਵਾ ਕਿ ਇੱਕੀ ਤੱਕ ਤਾਂ ਵਰਕ ਹੋਇਆ ਹੋਇਆ, ਤੁਸੀਂ ਸਾਢੇ ਇੱਕੀ, ਸਾਢੇ ਸਾਢੇ ਕੁ ਤੇਈ ਤੱਕ ਤਾਂ ਮੇਰਾ ਖਿਆਲ ਲਿਜਾ ਹੀ ਸਕਦੇ ਹੋ ਆਰਾਮ ਨਾਲ, ਠੀਕ ਹੈ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ, ਤੇ ਸੇਮ ਵਰਕ ਤੁਹਾਨੂੰ ਸਲਵਾਰ ਤੇ ਮਿਲੂਗਾ ਤੇ ਕਾਟਨ ਬਹੁਤ ਸੁਪੀਰੀਅਰ ਮਿਲੂਗੀ। ਆਹ ਦੇਖ ਲਓ ਬੀਬੀ, ਨੇੜੇ ਕਰਕੇ ਦਿਖਾਈ, ਲਾਈਨਾਂ ਲਾਈਨਾਂ ਜਿਹੀਆਂ ਵਾਲੀ ਕਾਟਨ ਹੈਗੀ ਹੈ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਆ। ਜਿੰਨਾ ਭੈਣਾਂ ਕੋਲ ਪਹਿਲਾਂ ਚਲੇ ਗਏ, ਨੈਕ ਦੇ ਉੱਪਰ ਵੀ ਤੁਹਾਨੂੰ ਆਹ ਵਾਲੀ ਇਦਾਂ ਪੱਟੀ ਮਿਲੂਗੀ, ਠੀਕ ਹੈ। ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਲਓ, ਲੈਂਥ ਦਾ ਇਹਦਾ ਬੜਾ ਕੋਈ ਇਸ਼ੂ ਹੈ ਨਹੀਂਗਾ। ਤੇ ਇਹ ਹੈਗਾ ਇਹਦਾ ਦੁਪੱਟਾ, ਇੱਕ ਦੁਪੱਟਾ ਖੋਲ ਦਿੰਨੀ ਆ। ਸੂਟ ਆਪਣੇ ਕੋਲ ਦੋ ਨੇ ਇਹ, ਸੌਫਟ ਬਹੁਤ ਹੈ ਦੁਪੱਟਾ। ਤੇ ਆਹ ਲਓ, ਦੁਪੱਟਾ ਹੀ ਬਹੁਤ ਜ਼ਿਆਦਾ ਗ੍ਰੇਸਫੁਲ ਹੈ ਇਹਦਾ। ਲਓ, ਆਹ ਹੈਗੀ ਇਹ ਤੇ ਲੇਸ ਲੱਗੀ ਹੋਈ ਫੋਰ ਸਾਈਡ। ਲਓ, ਦਿਖਾ ਦਿੰਨੀ ਆ ਤੁਹਾਨੂੰ ਲੈ ਕੇ ਇਸ ਤਰ੍ਹਾਂ, ਬਹੁਤ ਸੋਹਣਾ ਲੱਗਦਾ ਇਹ ਦੁਪੱਟਾ। ਤੇ ਸਾਢੇ ਸਤਾਰਾਂ ਸੌ ਦਾ ਸੂਟ ਆ ਜੀ ਇਹ, ਸ਼ਿਪਿੰਗ ਫ੍ਰੀ ਹੈ। ਇੱਕ ਆਹ ਵਾਲਾ ਕਲਰ ਆਪਣਾ ਸਪੈਸ਼ਲੀ ਆਇਆ ਹੈਗਾ ਬਣ ਕੇ, ਬੇਬੀ ਪਿੰਕ ਕਲਰ। ਇਹ ਹੈਗਾ ਬਰਬਰੀ ਦੇ ਵਿੱਚ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬਰਬਰੀ ਬਰਬਰੀ ਹੋ ਰਿਹਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਬਰਬਰੀ ਦੇ ਵਿੱਚ। ਆ ਲਓ ਜੀ, ਉੱਪਰ ਨੈਕ ਬਣਿਆ ਹੋਇਆ ਇਸ ਤਰ੍ਹਾਂ, ਨੈਕ ਦੇ ਉੱਪਰ ਥੋੜਾ ਜਿਹਾ ਤੁਹਾਨੂੰ ਆ ਵਰਕ ਵੀ ਮਿਲੂਗਾ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਦੇਖੋ ਕਿੰਨਾ ਪਿਆਰਾ ਹੈ। ਸਾਰੇ ਤੇ ਨਾ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਆਹ ਸਾਰੇ ਤੇ। ਬਹੁਤ ਪਿਆਰਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ। ਤੇ ਇਹ ਹੈਗਾ ਬਾਜੂ, ਬਾਜੂ ਦੇ ਉੱਪਰ ਵੀ ਹਲਕਾ ਹਲਕਾ ਮੋਤੀ ਵਰਕ ਹੈਗਾ, ਠੀਕ ਹੈ। ਤੇ ਨਾਲ ਮਿਲੂਗੀ ਜੀ ਇਹ ਵਾਲੀ ਸਲਵਾਰ। ਸਲਵਾਰ ਲਗਭਗ ਮੇਰਾ ਖਿਆਲ ਹੈ ਤਿੰਨ ਮੀਟਰ ਹੋਊਗੀ, ਢਾਈ ਪਲੱਸ ਤਾਂ ਜ਼ਰੂਰ ਹੋਊਗੀ। ਤੇ ਇਦਾਂ ਦਾ ਦੀ ਗ੍ਰੇਸ ਆਉਣੀ ਹੈ ਇਹਦੀ, ਆਹ ਨੀਚੇ ਰੱਖ ਕੇ ਦਿਖਾਉਣੀ ਆ ਤੁਹਾਨੂੰ, ਇਦਾਂ ਦੀ ਗ੍ਰੇਸ ਆਊਗੀ, ਠੀਕ ਹੈ ਜੀ। ਦੁਪੱਟਾ ਖੋਲ ਕੇ ਦਿਖਾ ਦਿੰਨੀ ਆ।
ਰੰਗ ਸੋਹਣਾ ਹੈ ਤੇ ਵਿੱਚ ਚਿੱਟਾ ਹੀ ਆਈ ਜਾਂਦਾ।
ਬੇਬੀ ਪਿੰਕ ਹੈ ਜੀ, ਐਗਜ਼ੈਕਟ ਬੇਬੀ ਪਿੰਕ।
ਹਾਂ।
ਆ ਲਓ, ਆ ਹੈਗਾ ਇਹਦਾ ਦੁਪੱਟਾ। ਹਜੇ ਮੈਂ ਤੁਹਾਨੂੰ ਡਬਲ ਹੀ ਦਿਖਾਉਂਗੀ ਦੁਪੱਟਾ। ਖੜ੍ਹ ਜਾ।
ਇਹ ਆ ਲਓ ਜੀ, ਇਹ ਵਾਲਾ ਦੁਪੱਟਾ ਹੈ। ਪੱਲੇ ਦੇਖ ਲਓ ਤੇ ਕੰਨੀਆਂ ਦੇਖ ਲਓ ਇਹਦੀਆਂ, ਠੀਕ ਹੈ। ਬਰਬਰੀ ਦੇ ਵਿੱਚ ਹੀ ਦੁਪੱਟਾ ਹੈ ਤੇ ਇਧਰਲਾ ਪਾਸਾ ਦੇਖ ਲਓ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਕੁਝ ਵੀ ਨਹੀਂ ਹੈ ਪ੍ਰਾਈਸ ਦਾ ਜੀ, ਸਾਢੇ ਅਠਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ ਇਹ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈ। ਬਹੁਤ ਮਿਨੀਮਮ ਪ੍ਰਾਈਸ ਤੇ ਸੂਟ ਦਿੰਨੇ ਆ ਜੀ ਅਸੀਂ, ਬਹੁਤ ਮਿਨੀਮਮ ਪ੍ਰਾਈਸ ਤੇ। ਆ ਲਓ, ਇਹ ਹੈਗਾ ਥੋੜਾ ਜਿਹਾ ਗ੍ਰੀਨ ਦੀ ਟੋਨ ਨੂੰ ਘੀਆ ਕਲਰ,
ਕੀ ਕਲਰ ਜਿਹਾ।
ਘੀਆ ਕਲਰ। ਆ ਲਓ ਜੀ, ਉਸੇ ਤਰ੍ਹਾਂ ਹੀ ਇਹਦੇ ਤੇ ਵਰਕ ਹੋਇਆ ਹੋਇਆ ਨੈਕ ਦੇ ਉੱਪਰ, ਤੇ ਫੇਰ ਤੁਹਾਨੂੰ ਘੇਰੇ ਤੇ ਮਿਲੂਗਾ ਵਰਕ। ਥੋੜਾ ਜਿਹਾ ਵਰਕ ਫਰਕ ਹੈ ਇਹਦੇ 'ਚ, ਮਿਰਰ ਵਰਕ ਵੀ ਹੋਇਆ ਹੋਇਆ ਨਾਲ, ਇਹਦੇ ਵਰਕ ਥੋੜਾ ਜਿਹਾ ਜ਼ਿਆਦਾ ਹੈ, ਠੀਕ ਹੈ ਜੀ।
ਹੂੰ।
ਸਿੱਪੀ ਵਰਕ, ਜਰੀ ਵਰਕ, ਮੋਤੀ ਵਰਕ, ਕਈ ਕੁਛ ਜਿਹਾ ਹੋਇਆ ਹੋਇਆ ਇਹਦੇ ਤੇ। ਤੇ ਆਹ ਹੈਗੀ ਇਹਦੀ ਬਾਜੂ, ਠੀਕ ਹੈ। ਤੇ ਨਾਲ ਮਿਲੂਗੀ ਇਹ ਵਾਲੀ ਸਲਵਾਰ,
ਇੱਥੇ ਰੰਗ ਸਹੀ ਹੈ।
ਸਹੀ ਹੈ। ਲਓ ਜੀ, ਦੇਖ ਲਓ ਜਿੱਥੇ ਬੀਬੀ ਨੇ ਕਿਹਾ।
ਹੂੰ, ਇੱਥੇ ਵਧੀਆ।
ਇਹ ਹੈਗਾ ਜੀ ਇਹਦਾ ਦੁਪੱਟਾ, ਆ ਲਓ, ਉਵੇਂ ਦਾ ਹੀ ਹੈ ਦੁਪੱਟਾ ਜਿਵੇਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਉਹੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਆ ਲਓ, ਠੀਕ ਹੈ। ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਅਠਾਰਾਂ ਸੌ। ਬੜੇ ਹੀ ਗ੍ਰੇਸਫੁਲ ਸੂਟ ਨੇ ਜੀ ਇਹ। ਇਹ ਆਪਣੇ ਕੋਲੇ ਹੁਣ ਇਸ ਟਾਈਮ ਦੋ ਸੀਗੇ। ਲਓ ਜੀ, ਕੁਛ ਕੁ ਸੂਟ ਮੈਂ ਉਹਨਾਂ ਭੈਣਾਂ ਲਈ ਦਿਖਾਉਣੇ ਆ ਜਿਨ੍ਹਾਂ ਨੇ ਥੋੜੇ ਜਿਹੇ ਮਹਿੰਗੇ ਸੂਟ ਨਹੀਂ ਲੈਣੇ ਹੁੰਦੇ, ਸੋ ਆਪਾਂ ਸਭ ਨੂੰ ਧਿਆਨ ਵਿੱਚ ਰੱਖਦੇ ਹਾਂ। ਸਿੰਗਲ ਕਲਰ, ਸਿੰਗਲ ਸੂਟ ਰਾਮਟੈਕਸ ਦਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਸਲਵਾਰ, ਠੀਕ ਹੈ ਜੀ। ਇੱਕੋ ਹੀ ਕਲਰ, ਇੱਕੋ ਹੀ ਸੂਟ, ਤੇ ਪ੍ਰਾਈਸ ਇਹਦੀ ਹੋਊਗੀ ਸਾਢੇ ਸੱਤ ਸੌ। ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ, ਰਾਮਟੈਕਸ ਦੀ ਕੈਮਰਿਕ ਕਾਟਨ ਸੱਤ ਸੌ ਪੰਜਾਹ ਦੇ ਵਿੱਚ ਮਿਲ ਜੂ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਠੀਕ ਹੈ ਜੀ।
ਇੱਥੇ ਰੰਗ, ਇੱਥੇ ਸਹੀ ਰੰਗ ਹੈ।
ਲਓ, ਅਗਲਾ ਆ ਵੀ ਇੱਕੋ ਹੀ ਪੀਸ ਹੈ, ਬਸ ਲਾਸਟ ਵਾਲਾ ਪੀਸ ਹੈ। ਇਹਦੇ 'ਚ ਹੋਰ ਤੁਹਾਨੂੰ ਕੋਈ ਹੁਣ ਕਲਰ ਵੀ ਨਹੀਂ ਮਿਲ ਸਕਦਾ, ਖਤਮ ਹੋ ਚੁੱਕੇ ਸਾਰੇ ਸੂਟ।
ਹੂੰ।
ਆ ਲਓ, ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਸੂਟ। ਇਹ ਸ਼ਰਟ ਹੈ ਤੇ ਇਹ ਹੈਗੀ ਸਲਵਾਰ।
ਬਹੁਤ
ਬੜਾ ਹੀ ਪਿਆਰਾ ਸੂਟ ਹੈ ਇਹ, ਰਾਮਟੈਕਸ ਦਾ ਹੀ ਸੂਟ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਇਹ ਸਾਢੇ ਅੱਠ ਸੌ ਦਾ। ਇਹ ਸੂਟ ਤੁਹਾਨੂੰ ਸਾਢੇ ਅੱਠ ਸੌ ਚ ਮਿਲੂਗਾ, ਦਸ ਦਾ ਸਾਢੇ ਸੱਤ ਸੌ ਦਾ।
ਤੇ ਉਹ ਉਹ ਦੱਸਿਆ ਹੀ ਨਹੀਂ। ਅੱਛਾ।
ਲਓ ਜੀ, ਇਹ ਹੈਗਾ ਸ਼ਰਟ, ਇਹ ਵੀ ਰਾਮਟੈਕਸ ਦਾ ਸੂਟ ਹੈ। ਮਿੱਠਾ ਪੀਲਾ ਕਲਰ ਹੈ, ਇਹਦੇ ਚ ਜੋ ਮਰਜ਼ੀ ਦਿਖਦਾ ਹੋਵੇ। ਆ ਮਿੱਠਾ ਪੀਲਾ ਕਲਰ, ਹਾਂ। ਲਓ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਸਲਵਾਰ, ਕੈਮਰਿਕ ਕਾਟਨ ਰਾਮਟੈਕਸ ਦੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਸੱਤ ਸੌ। ਲਓ ਜੀ, ਇੱਕ ਮੈਂ ਤੁਹਾਨੂੰ ਆਹ ਪੀਸ ਦਿਖਾਉਣੀ ਆ। ਲਓ, ਇਹ ਏਕੇ ਟੈਕਸ ਦਾ ਸੂਟ ਆ, ਬੜਾ ਪਿਆਰਾ ਸੂਟ ਹੈ ਇਹ ਵੀ। ਇਹਦਾ ਨਾ ਜਿਹੜਾ ਕਲਰ ਹੈਗਾ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ ਇਹ ਸੂਟ। ਇਹਦਾ ਜਿਹੜਾ ਕਲਰ ਹੈਗਾ ਨਾ, ਦੇਖਣ ਨੂੰ ਭਾਵੇਂ ਤੁਹਾਨੂੰ ਬਲੈਕ ਲੱਗਦਾ ਹੋਵੇ, ਪਰ ਇਹਦੇ ਵਿੱਚ ਵਿੱਚ ਨਾ ਥੋੜੀ ਜਿਹੀ ਗ੍ਰੀਨ ਜੀ ਭਾ ਮਾਰਦੀ ਆ ਦੀਦਾ, ਹਾਂ, ਥੋੜੀ ਜਿਹੀ ਗ੍ਰੀਨ ਦੀ ਭਾਜੀ ਮਾਰਦੀ ਆ।
ਨਹੀਂ ਗਰੀ ਜਿਹਦਾ ਸਹੀ ਸਹੀ ਹੈ।
ਤੇ ਪ੍ਰਾਈਸ ਇਹਦੀ ਹੈਗੀ ਹੈ ਛੇ ਸੌ, ਇਹ ਛੇ ਸੌ ਚ ਮਿਲ ਜੂਗਾ।
ਜਮਾਂ ਸਹੀ ਹੈ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ।